ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Khulasa Punjab। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਇੱਕ ਵੱਡੀ ਖਬਰ ਬਾਰੇ। Karan ਔਜਲਾ ਨੇ ਆਪਣੇ ਨਵੇਂ ਗਾਣੇ 48 ਹਾਰਸ ਰਾਹੀਂ sidhu moosewala ਨੂੰ ਸ਼ਰਧਾਂਜਲੀ ਦਿੱਤੀ ਹੈ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ ਇੱਕ ਸਮਾਂ ਸੀ ਜਦੋਂ Karan ਔਜਲਾ ਅਤੇ sidhu moosewala ਦੀ ਕੰਟਰੋਵਰਸੀ ਬਹੁਤ ਚਰਚਾ ਵਿੱਚ ਰਹਿੰਦੀ ਸੀ। ਦੋਨਾਂ ਨੇ ਇੱਕ ਦੂਜੇ ਨੂੰ ਗੀਤਾਂ ਰਾਹੀਂ ਜਵਾਬ ਦਿੱਤੇ, ਪਰ sidhu moosewala ਦੇ ਅਚਾਨਕ ਦੇਹਾਂਤ ਤੋਂ ਬਾਅਦ Karan ਔਜਲਾ ਨੇ ਇੱਕ ਇੰਟਰਵਿਊ ਵਿੱਚ ਇਹ ਖੁਲਾਸਾ ਕੀਤਾ ਕਿ ਦੋਵਾਂ ਨੇ ਆਪਸ ਦੀ ਦੁਸ਼ਮਣੀ ਖਤਮ ਕਰ ਲਈ ਸੀ। Karan ਔਜਲਾ ਨੇ ਦੱਸਿਆ ਕਿ ਉਹਨਾਂ ਦੀ ਸਿੱਧੂ ਨਾਲ ਇੱਕ ਦੋ ਵਾਰ ਫੋਨ ਤੇ ਗੱਲ ਵੀ ਹੋਈ ਸੀ ਅਤੇ ਦੋਵਾਂ ਨੇ ਆਪਣੀ ਗਲਤਫਹਿਮੀਆਂ ਦੂਰ ਕਰ ਲਈਆਂ ਸਨ। ਹੁਣ Karan ਔਜਲਾ ਨੇ ਆਪਣੇ ਨਵੇਂ ਗਾਣੇ 48 ਹਾਰਸ ਵਿੱਚ ਸਿੱਧੂ ਨੂੰ ਇੱਕ ਖਾਸ ਟ੍ਰਿਬਿਊਟ ਦਿੱਤਾ ਹੈ। ਇਹ ਗਾਣਾ ਸੁਣ ਕੇ ਸਿੱਧੂ ਦੇ ਫੈਨਸ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹਨ ਅਤੇ ਸੋਸ਼ਲ ਮੀਡੀਆ ਤੇ ਵੀ ਇਹ ਗਾਣਾ ਵਾਇਰਲ ਹੋ ਰਿਹਾ ਹੈ। ਲੋਕ ਇਸ ਗਾਣੇ ਤੇ ਰੀਲਾਂ ਬਣਾ ਕੇ ਅਤੇ ਕਮੈਂਟ ਕਰਕੇ ਆਪਣੀ ਭਾਵਨਾਵਾਂ ਜ਼ਾਹਿਰ ਕਰ ਰਹੇ ਨੇ। Karan ਔਜਲਾ ਨੇ ਆਪਣੇ ਗਾਣੇ ਰਾਹੀਂ sidhu moosewala ਦੇ ਪਰਿਵਾਰ ਅਤੇ ਫੈਨਸ ਲਈ ਆਪਣੀ ਹਮਦਰਦੀ ਜਜ਼ਬਾਤ ਵੀ ਵਿਅਕਤ ਕੀਤੇ ਨੇ। ਇਹ ਗੱਲ ਸਿੱਧੂ ਦੇ ਚਾਹਣ ਵਾਲਿਆਂ ਲਈ ਬਹੁਤ ਵੱਡੀ ਗੱਲ ਹੈ। ਦੋਸਤੋ, ਤੁਸੀਂ ਇਹ ਗਾਣਾ ਸੁਣਿਆ, ਤੁਹਾਡੀ ਕੀ ਰਾਏ ਕਮੈਂਟ ਕਰਕੇ ਦੱਸੋ ਤੇ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ Khulasa Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।